ਸਾਰੇ ਹੀ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਆਪ ਸਭ ਤੰਦਰੁਸਤ, ਰਾਜੀ ਖੁਸ਼ੀ ਅਤੇ ਪਰਮਾਤਮਾ ਦੇ ਭਾਣੇ ਵਿੱਚ ਹੋਵੋਗੇ। ਸਭ ਤੋਂ ਪਹਿਲਾਂ ਮੈਂ ਆਪ ਸਭ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਅਤੇ ਸਪੋਰਟ ਕੀਤੀ ਹੈ। ਮੈਂ ਆਸ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਆਪ ਇਸੇ ਤਰ੍ਹਾਂ ਹੀ ਮੇਰੇ ਚੈਨਲ ਨੂੰ ਸਪੋਰਟ ਕਰਦੇ ਰਹੋਗੇ ਅਤੇ ਮੈਨੂੰ ਚੰਗੀਆਂ ਅਤੇ ਵਧੀਆ ਗੱਲਾਂ ਲਿਖਣ ਲਈ ਪ੍ਰੇਰਿਤ ਕਰਦੇ ਰਹੋਗੇ। ਸੋ ਅੱਜ ਮੈਂ ਆਪ ਸਭ ਨਾਲ ਪੰਜਾਬ ਸਿੱਖ ਇਤਿਹਾਸ ਦੇ ਬਾਰੇ, ਸਿੱਖ ਮਿਸਲਾਂ ਨੇ ਜਿਹੜੀਆਂ, ਉਹਨਾਂ ਨੇ ਪੰਜਾਬ ਦੀ ਵਾਗਡੋਰ ਆ ਜਿਹੜੀ ਆਪਣੇ ਹੱਥਾਂ ਦੇ ਵਿੱਚ ਕਿਵੇਂ ਲਈ ਜਾਂ ਕਿਵੇਂ ਪੰਜਾਬ ਨੂੰ ਸ਼ੁਰੂ ਤੋਂ ਲੈ ਕੇ ਕਿਸ ਤਰ੍ਹਾਂ ਉਹਨੂੰ ਸੰਭਾਲਿਆ। ਸੋ ਅੱਜ ਅਸੀਂ ਸਿੱਖ ਮਿਸਲਾਂ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਮਿਸਲ ਸ਼ਬਦ ਦਾ ਅਰਥ, ਉਸ ਤੋਂ ਕੀ ਭਾਵ ਹੈ, ਉਹ ਸਮਝਾਂਗੇ। ਸੋ ਮਿਸਲ ਸ਼ਬਦ ਆ ਜਿਹੜਾ ਉਹ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਬਰਾਬਰ ਜਾਂ ਇੱਕੋ ਜਿਹਾ। ਕਿਉਂਕਿ ਮਿਸਲ ਦੇ ਵਿੱਚ ਜਿਹੜਾ ਉਹਦਾ ਮੁਖੀ ਹੁੰਦਾ ਸੀ, ਨੇਤਾ ਜਾਂ ਜਥੇਦਾਰ ਹੁੰਦਾ ਸੀ, ਤੇ ਉਸ ਦੇ ਅਧੀਨ ਜਿਹੜੇ ਉਹਦੇ ਪੈਰੋਕਾਰ ਜਾਂ ਜੋ ਵੀ ਜਿਹੜੇ ਮਿਸਲ ਦੇ ਵਿੱਚ ਉਹਦੇ ਅਧੀਨ ਹੁੰਦੇ ਸਨ, ਉਹ ਸਾਰਿਆਂ ਦੇ ਵਿੱਚ ਹੀ ਇਕਸੁਰਤਾ ਹੁੰਦੀ ਸੀ। ਉਹਨਾਂ ਵਿੱਚ ਕੋਈ ਵੀ ਫਰਕ ਜਿਹੜਾ ਨਹੀਂ ਹੁੰਦਾ ਸੀ ਤੇ ਸਾਰੇ ਹੀ ਆਪਸ ਵਿੱਚ ਪਿਆਰ ਨਾਲ ਰਹਿੰਦੇ ਸਨ। ਭਾਵ ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਸੀ। ਜਿਹੜੇ ਅਸੀਂ ਸਿੱਖ ਰਾਜ ਸਾਮਰਾਜ ਦੀ ਜਿਹੜੀ ਬਾਰੇ ਗੱਲ ਕਰ ਰਹੇ ਹਾਂ, ਉਸ ਦੀ ਜਿਹੜੀ ਅਸਲ ਨੀਂਹ ਆ, ਉਹ ਵੀ ਸਿੱਖ ਮਿਸਲਾਂ ਦੁਆਰਾ ਹੀ ਰੱਖੀ ਗਈ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਜ਼ਕਰੀਆ ਖਾਂ, ਯਾਹੀਆ ਖਾਂ, ਨਾਦਰ ਸ਼ਾਹ ਅਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਜਿਹੜੇ ਜ਼ਾਲਮ ਸੀਗੇ, ਉਹਨਾਂ ਨੇ ਪੰਜਾਬ ਦੇ ਉੱਤੇ ਬਹੁਤ ਸਾਰੇ ਜਿਹੜੇ ਅੱਤਿਆਚਾਰ ਕੀਤੇ, ਲੁੱਟਾਂ ਕੀਤੀਆਂ, ਹਮਲੇ ਕੀਤੇ। ਤਾਂ ਉਸ ਸਮੇਂ ਇਹਨਾਂ ਸਿੱਖ ਜਥਿਆਂ ਨੇ ਹੀ ਪੰਜਾਬ ਨੂੰ ਬਚਾ ਕੇ ਰੱਖਿਆ ਤੇ ਹਰ ਲੋੜਵੰਦ ਦੀ ਉਹਨਾਂ ਨੇ ਮਦਦ ਕੀਤੀ ਤੇ ਲੋੜ ਦੇ ਅਨੁਸਾਰ ਉਹ ਬਹਾਦਰੀ ਦੇ ਨਾਲ ਲੜ ਕੇ ਪੰਜਾਬ ਨੂੰ ਬਚਾਇਆ। ਸੋ ਇਹ ਸਾਰੇ ਜਥੇ ਨੇ ਜਿਹੜੇ, ਇਹਨਾਂ ਨੇ ਸਿੱਖ ਸਾਮਰਾਜ ਦੀ ਸਿਰਜਣਾ ਤਾਂ ਕੀਤੀ ਹੀ ਤੇ ਅੱਗੇ ਇਹਨਾਂ ਨੇ ਸਿੱਖ ਮਿਸਲਾਂ ਦਾ ਜਿਹੜਾ ਰੂਪ ਆ ਉਹ ਧਾਰਨ ਕਰ ਲਿਆ ਤੇ ਇਸ ਤਰ੍ਹਾਂ ਪੰਜਾਬ ਨੂੰ, ਪੂਰੇ ਪੰਜਾਬ ਨੂੰ ਆਪਣੇ ਅਧੀਨ ਕਰਕੇ ਉਸ ਦਾ ਸਾਮਰਾਜ ਆ ਜਿਹੜਾ ਸੰਭਾਲਿਆ। ਹਰ ਇੱਕ ਮਿਸਲ ਦਾ ਜਿਹੜਾ ਆਪਣਾ ਨੇਤਾ, ਝੰਡਾ ਅਤੇ ਨਗਾਰਾ ਹੁੰਦਾ ਸੀ।
ਉਸ ਸਮੇਂ 12 ਮਿਸਲਾਂ ਸਨ ਤੇ ਜਿਹੜੀ ਇਹਨਾਂ ਮਿਸਲਾਂ ਦੇ ਨਾਮ ਨੇ, ਉਹ ਉਸ ਦੇ ਨੇਤਾ ਅਤੇ ਉਸ ਖਾਸ ਇਲਾਕੇ ਦੇ ਨਾਮ ਤੇ ਜਿਹੜੇ ਰੱਖੇ ਜਾਂਦੇ ਸਨ। ਉਸ ਸਮੇਂ ਦੀਆਂ 12 ਮਿਸਲਾਂ ਦੇ ਨਾਮ ਇਸ ਪ੍ਰਕਾਰ ਹਨ। ਕਰੋੜ ਸਿੰਘੀਆ ਮਿਸਲ, ਜਿਸ ਦੇ ਨੇਤਾ ਕਰੋੜਾ ਸਿੰਘ ਜੀ ਸੀਗੇ। ਨਿਸ਼ਾਨ ਵਾਲੀਆ ਦੇ ਦਸੌਂਧਾ ਸਿੰਘ ਜੀ, ਸ਼ਹੀਦ ਮਿਸਲ ਦੇ ਬਾਬਾ ਦੀਪ ਸਿੰਘ ਜੀ, ਨਕਈ ਮਿਸਲ ਦੇ ਹੀਰਾ ਸਿੰਘ ਨਕਈ ਜੀ, ਡੱਲੇਵਾਲੀਆ ਮਿਸਲ ਦੇ ਗੁਲਾਬ ਸਿੰਘ ਡੱਲੇਵਾਲੀਆ, ਰਾਮਗੜ੍ਹੀਆ ਮਿਸਲ ਦੇ ਜੱਸਾ ਸਿੰਘ ਰਾਮਗੜ੍ਹੀਆ ਜੀ, ਫੂਲਕੀਆ ਮਿਸਲ ਦੇ ਚੌਧਰੀ ਫੂਲ ਸਿੰਘ ਜੀ, ਭੰਗੀ ਮਿਸਲ ਦੇ ਹਰੀ ਸਿੰਘ ਢਿੱਲੋਂ ਜੀ ਤੇ ਆਹਲੂਵਾਲੀਆ ਮਿਸਲ ਦੇ ਜੱਸਾ ਸਿੰਘ ਆਹਲੂਵਾਲੀਆ, ਕਨ੍ਹਈਆ ਮਿਸਲ ਦੇ ਜੈ ਸਿੰਘ ਜੀ, ਫੈਜ਼ਲਪੁਰੀਆ ਮਿਸਲ ਦੇ ਨਵਾਬ ਕਪੂਰ ਸਿੰਘ ਜੀ ਤੇ ਸਭ ਤੋਂ ਮਹੱਤਵਪੂਰਨ ਜਿਸ ਮਿਸਲ ਨੇ ਸਾਡੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਨੂੰ ਵੀ ਆਪਣੇ ਅਧੀਨ ਕੀਤਾ ਤੇ ਸਾਰੇ ਪਾਸੇ ਆਪਣਾ ਸਿੱਕਾ ਜਿਹੜਾ ਮਨਵਾਇਆ, ਉਹ ਸੀਗੀ ਸ਼ੁਕਰਚੱਕੀਆ ਮਿਸਲ, ਜਿਸ ਦੇ ਬਾਨੀ ਸੀਗੇ ਬੁੱਢਾ ਸਿੰਘ ਜੀ ਤੇ ਉਸ ਤੋਂ ਅੱਗੇ ਸੀਗੇ ਨੌਲ ਸਿੰਘ ਜੀ, ਫਿਰ ਚੜ੍ਹਤ ਸਿੰਘ ਜੀ, ਮਹਾਂ ਸਿੰਘ ਜੀ ਤੇ ਸਭ ਤੋਂ ਸਾਡੇ ਮਹਾਨ ਯੋਧਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵੀ ਸ਼ੁਕਰਚੱਕੀਆ ਮਿਸਲ ਦੇ ਹੀ ਨੇਤਾ ਸਨ। ਸੋ ਮੈਂ ਉਮੀਦ ਕਰਦੀ ਹਾਂ ਕਿ ਅੱਜ ਦੀ ਇਸ ਵੀਡੀਓ ਤੋਂ ਤੁਸੀਂ ਬਹੁਤ ਵਧੀਆ ਤੇ ਜ਼ਰੂਰੀ ਜਿਹੜੀ ਜਾਣਕਾਰੀ ਹਾਸਲ ਕੀਤੀ ਹੋਵੇਗੀ, ਜਿਹੜੀ ਕਿ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਲਾਹੇਵੰਦ ਸਿੱਧ ਹੋਵੇਗੀ। ਇੱਕ ਵਾਰ ਮੈਂ ਆਪ ਸਭ ਦਾ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ।